ਵੀ ਖਾ ਲਏ ਤੇ ਅਮਰੂਦ ਵੀ ਕਿਰ ਗਏ। ਠੀਕ ਹੈ ਜਮਾ।
ਠੀਕ ਹੈ।
ਮੱਸ ਮਾੜੀ ਜੀ ਤਾਂ ਕਰ ਫਿਰ।
ਇਧਰੋਂ।
ਹੈਂ ਆ ਮੈਂ ਆਪਦੇ ਵਾਸਤੇ ਲੈ ਲਏ ਤੇ ਆਹ ਚਾਹ ਚੂ ਨਾਲ ਖਾਣ ਵਾਸਤੇ। ਫੜ। ਹਾਂ ਸੌਰੀ ਕਹਿ ਕਹਿ ਵੀਰੇ, ਸੌਰੀ ਕਹਿ, ਜੱਚੀ ਸੌਰੀ ਕਹਿ। ਹਾਂਜੀ, ਦੇਖੋ ਜੀ ਸਾਡਾ ਪਿੰਡ ਤੇ ਕਿੰਨਾ ਉੱਚੀ ਚੜਿਆ ਖੜਾ। ਮੈਂ ਤੇ ਨਿੱਕੂ ਨੂੰ ਤਾਂ ਜਮੀ ਨਹੀਂ ਡਰ ਲੱਗਦਾ, ਉਹ ਚੁੱਪਚਾਪ ਕਰਕੇ ਆਪਦਾ ਕੰਮ ਕਰੀ ਜਾਂਦਾ, ਜੁੰਟ ਕਸੀ ਜਾਂਦਾ। ਇਹ ਹੈ ਜੀ ਸਾਡੇ ਪਿੰਡ ਦਾ ਬਾਰਡਰ ਬਾਕਸ ਤੇ ਨਿੱਕੂ ਦੇਖੋ ਜੁੰਟ ਕਸੀ ਜਾਂਦਾ। ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਦਿਨ ਦੀ ਤੇ ਅੱਜ ਦੇ ਨਵੇਂ ਬਲੌਗ ਦੀ ਸ਼ੁਰੂਆਤ ਕਰਤੀ ਹੈ ਤੇ ਆਏ ਸੀ ਆਪਾਂ ਦੂਜੇ ਘਰੇ। ਦੀ ਅੱਗ ਤੜਕੀ ਪਾਪੇ
ਮੈਂ ਕਿੱਥੋਂ ਲਈ ਐ, ਤਾਂ ਲਾ ਕੇ ਗਏ।
ਕੌਣ ਲਾ ਕੇ ਗਿਆ ਇਹ? ਲੱਗਣ ਲੱਗ ਗਿਆ ਹਨਾ ਪਾਪਾ ਸਬਜ਼ੀਆਂ। ਭਿੰਡੀਆਂ ਜੀ ਤੋੜ ਕੇ ਖਾ ਵੀ ਗਏ ਸੀ ਤਿੰਨ ਚਾਰ ਵਾਰੀ, ਚੌਲੇ ਵੀ ਖਾ ਲਏ ਤੇ ਅਮਰੂਦ ਵੀ ਕਿਰ ਗਏ ਤੇ ਹਜੇ ਬਾਕੀ ਕੱਚੇ ਨੇ। ਆ ਦੇਖੋ ਉਹ ਪਿਆ ਕਿਰਿਆ, ਇਹ ਉਹ ਸੀ। ਹਾਂ ਇੱਧਰ ਵੀ ਚੌਲੇ ਨੇ ਜੀ। ਉਹ ਲਾਲ ਮਿਰਚਾਂ, ਲਾਲ ਮਿਰਚਾਂ ਕਿੱਥੇ ਨੇ ਆਪਣੀਆਂ?
ਤੋੜੀਆਂ ਨਹੀਂ ਗੱਲ ਹੈ।
ਠੀਕ ਹੈ ਜਮਾ।
ਠੀਕ ਹੈ।
ਮੱਸ ਮਾੜੀ ਜੀ ਤਾਂ ਕਰ ਫਿਰ।
ਇਧਰੋਂ ਇਹ ਤਾਂ ਹੀ ਰਹਿੰਦੀਆਂ ਨੇ।
ਬਸ ਠੀਕ ਹੈ, ਤਾਂ ਹੀ ਰਹਿੰਦੀਆਂ ਨੇ। ਕੀ ਲਾ ਹਾਈ ਲੈ ਤਾਂ ਨਿੰਬੂ ਧਰਨ ਵਾਲਾ ਹੈ। ਹਾਂਜੀ ਪਾਪਾ ਕਹਿੰਦਾ ਤੈਨੂੰ ਗਾਣਾ ਸੁਣਾਉਣਾ ਤੇ ਮਾ ਸੁਣਾ ਦੇ, ਖਾਸੇ ਦਿਨ ਹੋ ਗਏ ਤੀ ਕਹਿੰਦੇ ਨੂੰ ਤੇ ਅੱਜ ਸੁਣਦੇ। ਮਾੜੇ ਉੱਚੀ ਬੋਲੀ ਚੰਗਾ।
ਮੈਂ ਤੁਹਾਡੇ ਸਾਹਮਣੇ ਦਸ਼ਮੇਸ਼ ਪਿਤਾ ਜੀ ਦੀ ਕਵਿਤਾ ਪੇਸ਼ ਕਰਨ ਲੱਗਾ ਹਾਂ। ਧੰਨ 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 ਪਿਤਾ ਦਸ਼ਮੇਸ਼ ਜੀ, ਸਿਰ ਮੈਂ ਝੁਕਾਵਾਂ ਤੇਰੇ ਚਰਨੀ ਹਮੇਸ਼ ਜੀ। ਧੰਨ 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 ਪਿਤਾ ਦਸ਼ਮੇਸ਼ ਜੀ, ਸਿਰ ਮੈਂ ਝੁਕਾਵਾਂ ਤੇਰੇ ਚਰਨੀ ਹਮੇਸ਼ ਜੀ। ਬਾਲ ਉਮਰ ਵਿੱਚ ਖੇਡਾਂ ਕਈ ਖੇਲੀਆਂ, ਗੰਗਾ ਕਿਨਾਰੇ ਗੁਰੂ ਖੇਡੇ ਸੰਗ ਬੇਲੀਆਂ। ਬਾਲ ਉਮਰ ਵਿੱਚ ਖੇਡਾਂ ਕਈ ਖੇਲੀਆਂ, ਗੰਗਾ ਕਿਨਾਰੇ ਗੁਰੂ ਖੇਡੇ ਸੰਗ ਬੇਲੀਆਂ। ਕੰਗਣ ਇੱਕ ਗੰਗਾ ਚ ਸਿੱਟ ਕਰ ਆਏ ਜੀ, ਦੂਜਾ ਕਿੱਥੇ ਦੂਜਾ ਕਿੱਥੇ ਮਾਂ ਪੁੱਛੇ ਗੋਬਿੰਦ ਰਾਏ ਜੀ, ਦੂਜਾ ਕਿੱਥੇ ਮਾਂ ਪੁੱਛੇ ਗੋਬਿੰਦ ਰਾਏ ਜੀ। ਦੂਜਾ ਵੀ ਲਾਹ ਸੁੱਟ ਦਿੱਤਾ, ਦੂਜਾ ਵੀ ਲਾਹ ਸੁੱਟ ਕਹਿੰਦੇ ਡਿੱਗਾ ਥਾਂ ਏਸ ਜੀ। ਧੰਨ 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 ਪਿਤਾ ਦਸ਼ਮੇਸ਼ ਜੀ, ਧੰਨ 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 ਪਿਤਾ ਦਸ਼ਮੇਸ਼ ਜੀ।
ਵਿਸਾਖੀ ਦੇ ਦਿਹਾੜੇ ਗੁਰਾਂ ਕੌਤਕ ਰਚਾਇਆ ਜੀ, ਖੰਡੇ ਵਾਲਾ ਸਤਿਗੁਰ ਅੰਮ੍ਰਿਤ ਪਿਲਾਇਆ ਜੀ। ਵਿਸਾਖੀ ਦੇ ਦਿਹਾੜੇ ਗੁਰਾਂ ਕੌਤਕ ਰਚਾਇਆ ਜੀ, ਖੰਡੇ ਵਾਲਾ ਸਤਿਗੁਰ ਅੰਮ੍ਰਿਤ ਪਿਲਾਇਆ ਜੀ। ਫਿਰ ਗਿੱਦੜਾਂ ਨੇ ਸ਼ੇਰ ਮਾਰੇ ਚਿੜੀਆਂ ਨੇ ਬਾਜ਼ ਜੀ। ਪੰਜ ਕੱਕੇ ਖਾ ਖਾਲਸੇ ਨੂੰ ਬਖਸ਼ੇ ਮਹਾਰਾਜ ਜੀ, ਪੰਜ ਕੱਕੇ ਖਾਲਸੇ ਨੂੰ ਬਖਸ਼ੇ ਮਹਾਰਾਜ ਜੀ। ਕਸਹਿਰਾ ਕਿਰਪਾਨ ਕੜਾ ਕੰਘਾ ਸੋਹਣੇ ਕੇਸ ਜੀ। ਧੰਨ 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 ਪਿਤਾ ਦਸ਼ਮੇਸ਼ ਜੀ, ਧੰਨ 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 ਪਿਤਾ ਦਸ਼ਮੇਸ਼ ਜੀ। ਦੋ ਬੇਟੇ ਵੱਡੇ ਗੁਰਾਂ ਜੰਗ ਵਿੱਚ ਵਾਰੇ ਜੀ, ਛੋਟੇ ਬਾਲ ਵੈਰੀਆਂ ਨੇ ਨੀਹਾਂ ਚ ਖਲਾਰੇ ਜੀ। ਦੋ ਬੇਟੇ ਵੱਡੇ ਗੁਰਾਂ ਜੰਗ ਚ ਜੰਗ ਵਿੱਚ ਵਾਰੇ ਜੀ, ਛੋਟੇ ਬੱਚੇ ਵੈਰੀਆਂ ਨੇ ਨੀਹਾਂ ਚ ਖਲਾਰੇ ਜੀ। ਈਨ ਨਾ ਮੰਨੀ ਉਹਨਾਂ ਗੁਰੂ ਜੀ ਦੇ ਲਾਲਾਂ ਨੇ, ਨੀਹਾਂ ਵਿੱਚ ਚਿਣ ਦਿੱਤਾ ਜ਼ਾਲਮ ਚੰਡਾਲਾਂ ਨੇ, ਨੀਹਾਂ ਵਿੱਚ ਚਿਣ ਦਿੱਤਾ ਜ਼ਾਲਮ ਚੰਡਾਲਾਂ ਨੇ। ਮਾਤਾ ਪਿਤਾ ਵਾਰੇ ਜਿਹੜੇ ਧੰਨ ਸਾਨੂੰ ਦਰਵੇਸ਼ ਜੀ। ਧੰਨ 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 ਪਿਤਾ ਦਸ਼ਮੇਸ਼ ਜੀ, ਧੰਨ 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 ਪਿਤਾ ਦਸ਼ਮੇਸ਼ ਜੀ। ਗੁਰੂ ਗ੍ਰੰਥ ਜੀ ਦੇ ਲੜ ਸਾਨੂੰ ਲਾ ਗਏ, ਹੋਰ ਮੰਨਣਾ ਨਹੀਂ ਗੁਰੂ ਕੋਈ ਸਾਨੂੰ ਸਮਝਾ ਗਏ। ਗੁਰੂ ਗ੍ਰੰਥ ਜੀ ਦੇ ਲੜ ਸਾਨੂੰ ਲਾ ਗਏ, ਹੋਰ ਮੰਨਣਾ ਨਹੀਂ ਗੁਰੂ ਕੋਈ ਸਾਨੂੰ ਸਮਝਾ ਗਏ। ਮੈਨੂੰ ਦੇਖਣਾ ਜੇ ਚਾਹੇ ਦਰਸ਼ਨ ਖਾਲਸੇ ਦੇ ਕਰੋ ਜੀ, ਕਰਨੀ ਜੇ ਗੱਲ ਬਾਣੀ ਪ੍ਰੇਮ ਸੰਗ ਪੜੋ ਜੀ, ਕਰਨੀ ਜੇ ਗੱਲ ਬਾਣੀ ਪ੍ਰੇਮ ਸੰਗ ਪੜੋ ਜੀ। ਜਾਂਦੇ ਹੋਏ ਦਾਤਾ ਇਹ ਇਹ ਦੇ ਗਏ ਉਪਦੇਸ਼ ਜੀ। ਧੰਨ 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 ਪਿਤਾ ਦਸ਼ਮੇਸ਼ ਜੀ, ਧੰਨ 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 ਪਿਤਾ ਦਸ਼ਮੇਸ਼ ਜੀ। ਅੱਜ ਕੌਮ ਵਿੱਚ ਦਾਤਾ ਪਈ ਫੁੱਟ ਗਹਿਰੀ ਜੀ, ਭਾਈ ਭਾਈ ਸਨ ਜਿਹੜੇ ਬਣ ਬੈਠੇ ਬੈਰੀ ਜੀ। ਅੱਜ ਕੌਮ ਵਿੱਚ ਦਾਤਾ ਪਈ ਫੁੱਟ ਬੜੀ ਗਹਿਰੀ ਜੀ, ਭਾਈ ਭਾਈ ਸਨ ਜਿਹੜੇ ਬਣ ਬੈਠੇ ਬੈਰੀ ਜੀ। ਸਿਮਰਨ ਸੇ ਵਾਲੇ ਭੁੱਲ ਗਏ ਨੇ ਕਿਸੇ ਜੀ, ਦੌਲਤਾਂ ਦੇ ਢੇਰ ਲਾਏ ਪਏ ਕੁਰਸੀਆਂ ਪਿੱਛੇ ਜੀ, ਦੌਲਤਾਂ ਦੇ ਢੇਰ ਲਾਏ ਪਏ ਕੁਰਸੀਆਂ ਪਿੱਛੇ ਜੀ। ਚੰਨ ਕਰੇ ਅਰਜ਼ੋਈ ਮਿਟਾ ਦੇਵੋ ਕਲੇਸ਼ ਜੀ। ਧੰਨ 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 ਪਿਤਾ ਦਸ਼ਮੇਸ਼ ਜੀ, ਧੰਨ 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 ਪਿਤਾ ਦਸ਼ਮੇਸ਼ ਜੀ।
ਧੰਨ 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 ਪਿਤਾ ਦਸ਼ਮੇਸ਼ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬਾਹਰ ਆ ਗਿਆ ਬਿਸਕੁਟ ਭੁਜੀਏ ਵਾਲਾ ਤੇ ਭਾਪੇ ਨੂੰ ਮੈਂ ਕਿਹਾ ਕਹਿ ਲੈ ਤੂੰ ਤੇ ਚੱਲ।
ਹੈਂ?
ਚਾਲੀ ਦਾ ਪਾਈਆ।
ਕਿਲੋ?
ਕਿਲੋ ਜੀ ਇੱਕ ਸੌ ਸੱਠ ਦੇ ਆ, ਡੇਢ ਸੌ ਦੇ ਦਿਓ।
ਇੱਕ ਸੌ ਸੱਠ ਦੇ ਕਹਿੰਦਾ, ਡੇਢ ਸੌ ਦੇ ਦੀ ਐਂ ਕਹਿੰਦਾ ਬਾਈ।
ਬਿਸਕੁਟ ਲੈਣੇ ਆ ਬਿਸਕੁਟ?
ਹਾਂ।
ਕਿਹੜੇ ਲੈਣੇ ਆ ਦੇਖੋ।
ਆਹ ਨੂਨ ਵਾਲੇ ਕਹਿੰਦਾ ਇਹ।
ਆ ਨੂੰ ਲੈਣੇ।
ਹੂੰ।
ਉਹ ਚਾਕਲੇਟ ਵਾਲੇ ਵਧੀਆ ਕਹਿੰਦਾ।
ਆਹ ਚਾਕਲੇਟ ਵਾਲੇ।
ਉਹ ਕਾ ਰੁਪਏ ਕਿਲੋ ਨੇ ਕੋਈ?
ਇੱਕ ਹੀ ਰੇਟ ਲਾ ਦੂੰਗਾ
ਕੋਈ ਰੇਟ ਹੈ ਸਾਰਾ ਹੈ ਤਾਂ।
ਸਾਰਿਆਂ ਦਾ ਇੱਕੋ ਹੀ ਹੈ।
ਅੱਛਾ।
ਮਿਕਸ ਪਵਾ ਲੈ।
ਹੂੰ।
ਹੈਂ?
ਮਿਕਸ ਪਵਾ ਲੈ।
ਅੱਛਾ, ਦੇਖੋ ਜੀ ਫਿਰ।
ਕਰ ਫਿਰ ਮੜਾ।
ਤੁਸੀਂ ਦੇਖੋ ਲੈਣੇ ਕਿਹੜੇ ਆ।
ਇਹਦੇ ਅੱਧਾ ਕਿਲੋ ਆ
ਚੱਲ ਯਾਰ, ਕੀ ਲਾ ਦੀ ਕੀ ਦੇ ਦੇ ਯਾਰ।
ਇੱਕ ਸੌ ਤੀਹ ਲਾ ਦੇ, ਇੱਕ ਸੌ ਤੀਹ।
ਚੱਲ ਆ ਦੇ, ਪਾ ਦੇ ਫਿਰ, ਆ ਵੀ ਪਾ ਦੇ ਤੇ ਉਹ ਵੀ ਪਾ ਦੇ ਚਾਕਲੇਟ ਵਾਲੇ।
ਮੈਨੂੰ ਉਹ ਤਾਂ ਯਕੀਨ ਹੈ, ਚਾਹੇ ਮੈਨੂੰ ਫਰੂਟ ਖਾਣੇ ਲਵਾ ਕੇ ਮੈਨੂੰ ਇਹ ਨਹੀਂ।
ਇਹ ਬੜਾ ਕਈ ਵਾਰੀ ਸਕੂਟਰੀ ਆਊ।
ਸੇਠ ਤੇ ਯਕੀਨ ਹੈ, ਸੇਠ ਤੇ।
ਨਾ ਨਾ, ਫਿਰ ਕੀ ਹੈ?
ਲੰਘ ਜੂ ਸਕੂਟਰੀ ਦਾ।
ਲੰਘਣੀ ਨਹੀਂ ਓਏ, ਲੰਘਣੀ ਨਹੀਂ ਬਈ। ਆਹ ਕਰ, ਖੜ ਜਾ ਬੋਟੇ, ਖੜ ਜਾ। ਓਏ ਆ ਪਾ ਵਿੱਚ ਕੇ ਸੈਂਪਲ ਕਹੇ ਆ।
ਆਹਾ
ਦਿਖਾ ਦੇ ਇਹਨੂੰ, ਇੱਕ ਦੇ ਦੇ।
ਆ ਵਧੀਆ ਜਿਹੜਾ ਮਰਜ਼ੀ।
ਕਰ ਸੈਂਪਲ ਚੱਕ, ਚਾਹ ਵੀ ਹੁਣ ਤਾਂ ਹੈਗੀ ਹੈ ਤੇਰੇ ਕੋਲੇ।
ਹੋਰ।
ਮੈਂ ਤੋਂ ਵੀ ਖਾ ਲੈ ਇੱਕ।
ਕਿਵੇਂ ਆ?
ਹੂੰ ਨਾ।
ਕਰ ਲੈ ਹੁਣ ਚੱਕ।
ਲੈ ਜਾ।
ਲਓ ਜੀ, ਆ ਵੀ ਕੱਢਾਂ, ਆ ਵੀ ਕੱਢਾਂ,
ਇਹ ਹੁਣ
ਕਿੰਨੇ ਕੁ ਕੱਢਾਂ?
ਅਸੀਂ ਚੱਕ ਕੇ ਲੈ ਗਏ ਯਾਰ।
ਹਾਂਜੀ, ਉਹ ਵੀ ਲੈ ਲੈ ਤੇ ਆ ਵੀ ਲੈ ਲੈ।
ਲਿਫਾਫੇ ਹੈਗੇ ਖੁੱਲੇ?
ਪਾਪੇ ਖੁੱਲੇ ਨਹੀਂ ਮੇਰੇ ਕੋਲ, ਪੈਕਟ ਹੀ ਹੋਏਗਾ ਇਸ ਵਾਰ ਤੁਹਾਨੂੰ ਪਤਾ ਕਿੰਨਾ।
ਇੰਨਾ ਵੱਡਾ ਹੈਗਾ ਪੈਕਟ।
ਆ ਪਾਣੀ ਰੱਖਿਆ ਬਾਈ ਆਹ ਬੋਤਲਾਂ 'ਚ ਪੀਣ ਨੂੰ। ਉਹ ਆ ਗਏ ਜੀ, ਉਹ ਆ ਗਏ।
ਤੂੰ ਵੀ ਲੈ ਲੈ।
ਇਹ ਤਾਂ ਥੋੜੀ
ਚਾਹ ਮੈਂ ਆਪਦੇ ਵਾਸਤੇ ਲੈ ਲਏ ਤੇ ਆਹ ਚਾਹ ਚੂ ਨਾਲ ਖਾਣ ਵਾਸਤੇ। ਤੁਸਾਂ ਕਹਾਂ ਬਾਈ ਤੁਹਾਰਾ?
ਆਪਣਾ ਜੀ ਮਾਨਸਾ।
ਮਾਨਸਾ, ਮਾਨਸਾ ਤੋਂ ਆ ਬਾਈ।
ਪੰਜਾਹ ਰੁਪਏ ਖੁੱਲੇ ਬਸ।
ਚੱਲ ਫਿਰ ਚੱਲੀਏ ਘਰੇ।
ਆ ਚੱਲੀ।
ਚਲੋ ਜੀ, ਕਰਤਾ ਜੀ ਤੜਕੀ ਪਾਪੇ ਨੇ ਡੇਢ ਸੌ ਨੂੰ ਕੰਮ।
ਚਲੋ ਖਾਣਾ ਪੀਣਾ ਹੈਗਾ।
ਖਾਣਾ ਪੀਣਾ ਹੀ ਆ, ਪਾਪਾ ਕਹਿੰਦਾ ਇੱਥੇ ਹੋਰ ਕੁਝ ਨਹੀਂ ਹੈਗਾ, ਹਨਾ ਪਾਪੇ?
ਹੋਰ ਜਿਹੜੀ ਚੀਜ਼ ਜੀ ਕਰੇ ਮਿਲ ਜਾਣੀ ਸੀ।
ਬਸ ਠੀਕ ਹੈ। ਇੱਧਰਲੇ ਘਰੋਂ ਆ ਕੇ ਤੇ ਮੂਹਰੇ ਜਦੋਂ ਆਏ ਤਾਂ ਆ ਬੈਠਾ ਸੀ। ਹਾਂ ਹਾਂ, ਕੀ ਓਏ? ਕਿ ਚੀਚੀ ਲੈ ਕੇ ਦਿਖਾ ਫਿਰ। ਚੀਚੀ ਲਈ ਇੱਧਰ, ਮਾਰ ਦੂੰ ਤੈਨੂੰ। ਦੇਖੀ ਚੱਕੀ ਇੱਧਰ।
ਮੁੱਕੀ ਆਉਂਦਾ ਇੱਥੇ। ਖੜ ਜਾ। ਚੰਗਾ ਫਿਰ ਮੈਂ ਤਾਂ ਜਾਨਾ, ਟੈਂਕੀ ਤੇ ਜਾਨਾ ਮੈਂ ਤਾਂ। ਹਾਂ, ਚੱਲੀਏ ਹੈਂ? ਹਾਂਜੀ, ਹੁਣ ਚੜ੍ਹਦੇ ਹਾਂ ਜੀ ਅਸੀਂ ਗੁਰਦੁਆਰੇ ਵਾਲਾ ਜਿਹੜਾ ਟਾਵਰ ਹੈ ਉੱਤੇ, ਜਿੱਥੇ ਮਾਈਕ ਲੱਗੇ ਹੋਏ ਨੇ ਸਾਰਿਆਂ ਤੋਂ ਉੱਚੇ। ਤੇ ਐਦੂ ਬਾਅਦ ਚੜਾਂਗੇ ਅਸੀਂ ਟੈਂਕੀ ਤੇ, ਜਿੱਥੋਂ ਟੂਟੀ ਆਉਂਦੀ ਹੈ, ਵਾਟਰ ਬਾਕਸ ਦੀ ਟੈਂਕੀ ਤੇ ਜਮਾ ਤਾਹਾਂ। ਤੁਹਾਨੂੰ ਪਿੰਡ ਵੀ ਦਿਖਾਊਂ ਸਾਡਾ, ਹਨਾ? ਚੱਲੇਗਾ ਮੇਰੇ ਨਾਲ? ਹੈਂ, ਆ ਚੱਲੀਏ ਫਿਰ, ਆ ਚੱਲੀਏ। ਚੰਗਾ ਫਿਰ ਮੈਂ ਤਾਂ ਜਾਣਾ। ਹੈਲੋ ਕਰ ਦੇ ਇੱਕ ਵਾਰੀ, ਲਾਸਟ ਵਾਰੀ। ਇੱਕ ਜੱਫੀ ਪਾ ਕੇ ਦਿਖਾਈ, ਇੱਕ ਜੱਫੀ, ਇੱਕ ਜੱਫੀ ਪਾ ਕੇ ਦਿਖਾ।
ਪਰਨਾ ਮੇਰਾ।
ਪਰਨਾ ਲਾਤਾ ਤੂੰ? ਹੈਂ, ਪਰਨਾ ਲਾਤਾ? ਇਹਨੂੰ ਬੰਨ। ਸੌਰੀ ਕਹਿ, ਸੌਰੀ ਕਹਿ, ਸੌਰੀ ਕਹਿ, ਸੌਰੀ। ਤੇ ਕੰਨ ਫੜ, ਕੰਨ ਫੜ ਕੇ ਸੌਰੀ। ਹਾਂ, ਸੌਰੀ ਕਹਿ, ਕਹਿ ਵੀਰੇ ਸੌਰੀ ਕਹਿ, ਜੱਚੀ ਸੌਰੀ ਕਹਿ, ਜੱਚੀ ਸੌਰੀ, ਸੌਰੀ ਕਹੀਂ। ਚੱਲ ਚੰਗਾ, ਮੈਂ ਤਾਂ ਜਾਨਾ। ਓਕੇ, ਬਾਏ ਕਰ, ਬਾਏ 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 ਕਰ।
ਆ ਗਏ ਜੀ ਗੁਰਦੁਆਰਾ ਸਾਹਿਬ ਤੇ ਹੋ ਟਾਵਰ ਤੇ ਚੜ੍ਹਨਾ ਹੋ ਤੇ ਉੱਥੋਂ ਸਾਰਾ ਪਿੰਡ ਦਿਖ ਜੂ ਜਿੱਥੇ ਤੱਕ ਲੱਗਦਾ।
ਚੰਗਾ।
ਬਾਕੀ ਤੁਹਾਨੂੰ ਦਿਖਾਵਾਂਗੇ ਉਹ ਚੜ੍ਹਦੇ ਤੇ ਦੇਖੋ।
ਹਾਂਜੀ, ਚੜ੍ਹ ਗਏ ਜੀ ਜਮਾ ਟਾਵਰ ਦੇ ਉਚਾਈ ਤੇ। ਤੇ ਦੇਖੋ ਸਾਡਾ ਪਿੰਡ ਕਿੰਨਾ ਉੱਚਾ ਲੱਗ ਰਿਹਾ, ਤੇ ਡਰ ਵੀ ਬਹੁਤ ਲੱਗ ਰਿਹਾ ਥੱਲੇ ਦੇਖ ਦੇਖ ਕੇ। ਤੇ ਨਿੱਕੂ ਮੇਰੇ ਨਾਲ ਹੈ, ਉਹ ਕੱਸ ਰਿਹਾ ਜੁੰਟ। ਤੇ ਦੇਖੋ। ਹਾਂਜੀ, ਹੁਣ ਚੱਲਦੇ ਹਾਂ ਅਸੀਂ ਵਾਟਰ ਬਾਕਸ ਤੇ। ਤੇ ਵਾਟਰ ਬਾਕਸ ਤੇ ਆ ਕੇ ਦੇਖੋ ਗੁਰਦੁਆਰਾ ਸਾਹਿਬ ਕਿੱਡੀ ਦੂਰ ਲੱਗ ਰਿਹਾ। ਇੱਥੇ ਵੀ ਆ ਕੇ ਅਸੀਂ ਜੁੰਟ ਕਸੀ ਇੱਕ, ਬਾਹਲਾ ਡਰ ਲੱਗ ਰਿਹਾ। ਦੇਖੋ ਬਾਹਲਾ ਉੱਚੀ ਇੱਕ ਹੇਠ ਹਲਦਾ ਵੀ ਹੈ ਵਾਟਰ ਬਾਕਸ। ਤੇ ਇੱਧਰ ਆ ਗਈ ਸਾਡੇ ਪਿੰਡ ਦੀ ਨਹਿਰ, ਤੇ ਬਹੁਤ ਦੇਖੋ। ਤੇ ਫਿਰ ਅਸੀਂ ਇੱਕ ਇੱਥੇ ਭੁਜੀਆ ਵੀ ਲੈ ਕੇ ਗਏ ਸੀ ਨਾਲ। ਅਸੀਂ ਭੁਜੀਆ ਖਾਂਦੇ ਹੋਏ, ਤੇ ਨਿੱਕੂ ਆਪਦਾ ਕੰਮ ਕਰੀ ਜਾਂਦਾ। ਤੇ ਬਾਬਿਓ ਇੱਕ ਬਸ ਡਿੱਗ, ਇੰਨਾ ਡਰ ਤਾਂ ਕਦੇ ਨਹੀਂ ਲੱਗਿਆ ਜਦੋਂ ਆਹ ਨਿੱਕੂ ਐਂ ਜੁੰਟ ਕੱਸ ਕੇ, ਜਦੋਂ ਮੈਂ ਥੱਲੇ ਦੇਖਦਾ ਤਾਂ ਇੰਨਾ ਡਰ, ਗੱਲਾਂ ਹੀ ਛੱਡ ਦਿਓ। ਹਾਂਜੀ, ਪਹੁੰਚ ਗਏ ਜੀ ਘਰੇ ਤੇ ਡਰ ਬਹੁਤ ਹੀ ਜ਼ਿਆਦਾ ਲੱਗਿਆ। ਤੇ ਜੇ ਬਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਤੇ ਜੇ ਹੋਰ ਬਲੌਗ ਦੇਖਣਾ ਹੈ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਵੀਡੀਓ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।